ਮੁਹੰਮਦ ਸਦੀਕ ਸਾਹਿਬ ਦੇ ਗਾਣੇ ਦੀਆਂ ਲਾਈਨਾਂ ਚ- ਚੇਤੇ ਆ ਗਈਆਂ, ਪੁੱਠਾ ਪੰਗਾ ਲੈ ਲਿਆ ਬੱਲੀਏ, ਐਵੇਂ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ। GURLABH TV ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਕੰਗਨਾ ਰਣੌਤ ਦੀ, ਜਿਹਨੂੰ ਬੱਚਾ ਬੱਚਾ ਜਾਣਦਾ, ਅਦਾਕਾਰਾ ਹੈ, ਐਕਟਰ ਹੈ, ਮੌਜੂਦਾ ਐਮਪੀ ਹੈ। ਉਹਨਾਂ ਦੀ ਗੱਲ ਕਰਦੇ ਹਾਂ। ਕਿਸ- ਕਿਸਾਨੀ ਸੰਘਰਸ਼ ਦੇ ਦੌਰਾਨ ਉਹਨਾਂ ਵੱਲੋਂ ਪੰਜਾਬ ਦੀਆਂ ਬੀਬੀਆਂ ਨੂੰ ਕਿਹਾ ਕਿ ਇਹ ਤਾਂ ਸੌ ਸੌ ਰੁਪਿਆ ਲੈ ਕੇ ਆਉਂਦੀਆਂ। ਇੱਕ ਫੋਟੋ ਵਾਇਰਲ ਕਰਤੀ ਬੀਬੀ ਮਹਿੰਦਰ ਕੌਰ ਦੀ, ਕਹਿੰਦੀ ਇਹ ਸੌ ਸੌ ਰੁਪਿਆ ਲੈ ਕੇ ਆਈ ਹੈ। ਅੱਗੋਂ ਬੀਬੀ ਵੀ ਡਾਢੀ ਤਕੜੀ ਨਿਕਲੀ। ਉਹਨੇ ਬਠਿੰਡਾ ਦੀ ਅਦਾਲਤ ਵਿੱਚ, ਬਠਿੰਡਾ ਦੀ ਮਾਨਯੋਗ ਅਦਾਲਤ ਦੇ ਵਿੱਚ ਆਈ ਆਈਪੀਸੀ, ਇੰਡੀਅਨ ਪੀਨਲ ਕੋਡ ਚਾਰ ਸੌ ਨੜਿੰਨਵੇਂ ਪੰਜ ਸੌ ਦੇ ਅਧੀਨ ਮੁਕੱਦਮਾ ਦਰਜ ਕਰਵਾਤਾ, ਐਪਲੀਕੇਸ਼ਨ ਲਾਤੀ। ਹੁਣ ਕੰਗਨਾ ਰਣੌਤ ਨੇ ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਵੀ ਜਿਹੜੀ ਮੇਰੇ ਵਿਰੁੱਧ ਇਹ ਐਪਲੀਕੇਸ਼ਨ ਲਾਈ ਹੈ, ਇਹਨੂੰ ਰੱਦ ਕੀਤਾ ਜਾਵੇ। ਕੁਝ ਸਮੇਂ ਬਾਅਦ ਉਹ ਐਪਲੀਕੇਸ਼ਨ ਹਾਈ ਕੋਰਟ ਨੇ ਕੰਗਨਾ ਰਣੌਤ ਦੀ ਰੱਦ ਕਰ ਦਿੱਤੀ। ਉਸ ਤੋਂ ਬਾਅਦ ਕੰਗਨਾ ਰਣੌਤ ਨੇ ਮਾਨਯੋਗ ਸੁਪਰੀਮ ਕੋਰਟ ਵਿਖੇ ਐਪਲੀਕੇਸ਼ਨ ਲਾਈ। ਆ ਦੋ ਤਿੰਨ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਵੀ ਉਹ ਐਪਲੀਕੇਸ਼ਨ ਰੱਦ ਕਰ ਦਿੱਤੀ। ਹੁਣ ਕੰਗਨਾ ਰਣੌਤ ਨੂੰ ਕੀ ਬਠਿੰਡੇ ਆਉਣਾ ਪਊਗਾ ਜਾਂ ਉਹਦਾ ਵਕੀਲ? ਵਕੀਲਾਂ ਕੋਲ ਬੜੀਆਂ ਘੁੰਡੀਆਂ ਹੁੰਦੀਆਂ ਨੇ, ਪਰ ਇੱਕ ਦੋ ਵਾਰੀ ਤਾਂ ਮੇਰੇ ਖਿਆਲ 'ਚ ਜ਼ਰੂਰ ਆਉਣਾ ਪਊਗਾ। ਹੁਣ ਬਠਿੰਡਾ ਦੀ ਅਦਾਲਤ ਵਿੱਚ ਕੇਸ ਚੱਲਣ ਲਈ ਰਾਹ ਪੱਧਰਾ ਹੋ ਗਿਆ। ਹੁਣ ਕੇਸ ਚੱਲੂਗਾ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਕੁਝ ਗੰਭੀਰ ਟਿੱਪਣੀਆਂ ਕਰਕੇ ਐਪਲੀਕੇਸ਼ਨ ਰੱਦ ਕਰ ਦਿੱਤੀ। ਕਿਵੇਂ ਵੇਖਦੇ ਹੋ ਕੰਗਨਾ ਰਣੌਤ ਦੇ ਇਹ ਸੌ ਸੌ ਰੁਪਏ ਵਾਲੀ ਗੱਲ ਨੂੰ? ਹੁਣ ਬੀਬੀ ਮਹਿੰਦਰ ਕੌਰ ਦੇ ਮੱਥੇ ਲੱਗੂ? ਕਰਿਓ ਜਰਾ ਕਮੈਂਟ, ਦਿਓ ਆਪਣੀ ਰਾਏ। ਧੰਨਵਾਦ।